ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਤੋਂ ਬਿਨਾਂ ਇੱਕ ਹੋਰ ਵੀ ਪੁੱਤਰ ਸੀ, ਜਿਹਦੇ ਬਾਰੇ ਸਿੱਖ ਸੰਗਤਾਂ ਨਹੀਂ ਜਾਣਦੀਆਂ। ਇਤਿਹਾਸ ਦੇ ਵਿੱਚ ਉਹਨਾਂ ਦਾ ਜ਼ਿਕਰ ਜ਼ਰੂਰ ਆਉਂਦਾ ਹੈ, ਪਰੰਤੂ ਕੋਈ ਵੀ ਸਿੱਖ ਸੰਗਤ ਸ਼ਾਇਦ ਹੀ ਉਹਨਾਂ ਦੇ ਇਤਿਹਾਸ ਬਾਰੇ ਜਾਣੂ ਹੋਵੇ। ਗੁਰੂ ਜੀ ਦਾ ਇਹ ਪੰਜਵਾਂ ਪੁੱਤਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ ਦਾ ਹੀ ਸੀ ਤੇ ਜਦੋਂ ਪਰਿਵਾਰ ਵਿਛੋੜਾ ਹੁੰਦਾ ਗਾ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਸ ਪੰਜਵੇਂ ਪੁੱਤਰ ਨੇ ਸਰਸਾ ਨਦੀ ਦੇ ਕਿਨਾਰੇ ਤੇ ਜੰਗ ਲੜੀ ਤੇ ਫਿਰ ਜਦੋਂ ਗੁਰੂ ਸਾਹਿਬਾਨ ਦੱਖਣ ਵੱਲ ਨੂੰ ਗਏ ਨੇ, ਉਦੋਂ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੀ ਸੀ ਉਹਨਾਂ ਦਾ ਇਹ ਪੰਜਵਾਂ ਪੁੱਤਰ। ਇਸ ਵੀਡੀਓ ਦੇ ਰਾਹੀਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੰਜਵੇਂ ਪੁੱਤਰ ਦੇ ਪੂਰੇ ਜੀਵਨ ਇਤਿਹਾਸ ਦੇ ਬਾਰੇ, ਉਹਨਾਂ ਦੇ ਜਨਮ ਤੋਂ ਲੈ ਕੇ ਸ਼ਹੀਦੀ ਤੱਕ ਦੇ ਪੂਰੇ ਸਫ਼ਰ ਬਾਰੇ ਜਾਣਾਂਗੇ। ਇਸ ਲਈ ਸਾਰੇ ਹੀ ਸੰਗਤ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਅੱਗੇ ਵੀ ਸ਼ੇਅਰ ਕਰ ਸਕਦੇ ਹੋ। ਹੋਰ ਇਸੇ ਤਰ੍ਹਾਂ ਹੀ ਸਿੱਖ ਇਤਿਹਾਸ ਨਾਲ ਸੰਬੰਧਿਤ ਵੀਡੀਓ ਨੂੰ ਸੁਣਨ ਦੇ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲ ਜਾਵੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਪੂਰੇ ਪਰਿਵਾਰ ਦੇ ਨਾਲ ਅਨੰਦਪੁਰ ਸਾਹਿਬ ਵਿਖੇ ਰਹਿ ਰਹੇ ਸੀ, ਪੂਰੀ ਸ਼ਾਂਤੀ ਤੇ ਖੁਸ਼ਹਾਲੀ ਦਾ ਮਾਹੌਲ ਸੀ ਅਨੰਦਪੁਰ ਸਾਹਿਬ ਦੇ ਵਿੱਚ। ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਗੁਰੂ ਜੀ ਦਾ ਪੂਰਾ ਪਰਿਵਾਰ ਬਹੁਤ ਹੀ ਸੁਖੀ ਤੇ ਖੁਸ਼ਹਾਲੀ ਜੀਵਨ ਬਤੀਤ ਕਰ ਰਿਹਾ ਸੀ। ਉਸੇ ਹੀ ਸਮੇਂ ਬੱਸੀ ਪਠਾਣਾ, ਜੋ ਕਿ ਸਰਹੰਦ ਦੇ ਨਾਲ ਲੱਗਦਾ ਇੱਕ ਪਿੰਡ ਆ, ਉੱਥੇ ਰਹਿੰਦਾ ਸੀਗਾ ਨੱਥੂ ਰਾਮ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਵੱਡਾ ਸ਼ਰਧਾਲੂ ਸੀ, ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਗੁਰੂ ਮੰਨਦਾ ਸੀ। ਨੱਥੂ ਰਾਮ ਲੋਟਾ ਦੀ ਧਰਮ ਪਤਨੀ ਸੀ ਬੀਬੀ ਭੀਖੀ, ਜਿਹੜੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਹੀ ਰਹਿੰਦੇ ਹੋਏ ਮਾਤਾ ਗੁਜਰ ਕੌਰ ਜੀ ਦੀ ਸੇਵਾ ਕਰਦੀ ਸੀ, ਉਹਨਾਂ ਦੀ ਸੇਵਾ ਸੰਭਾਲ ਦਾ ਕੰਮ ਸੰਭਾਲਦੀ ਸੀ। ਮਾਤਾ ਗੁਜਰ ਕੌਰ ਜੀ ਦੀ ਸੇਵਾ ਦੇ ਵਿੱਚ ਲੱਗੀ ਹੋਈ ਬੀਬੀ ਭੀਖਾਂ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲਾਂ ਵਿੱਚ ਹੀ ਰਹਿੰਦੀ ਸੀ, ਉੱਥੇ ਹੀ ਉਹਨਾਂ ਦੀ ਰਿਹਾਇਸ਼ ਸੀ ਤੇ ਉਹਨਾਂ ਦਾ ਇੱਕ ਪੁੱਤਰ ਸੀ ਜ਼ੋਰਾਵਰ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਤੀਜੇ ਪੁੱਤਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਦੀ ਉਮਰ ਦਾ ਹੀ ਸੀ। ਗੁਰੂ ਜੀ ਦੇ ਤੀਜੇ ਪੁੱਤਰ ਬਾਬਾ ਜ਼ੋਰਾਵਰ ਸਿੰਘ ਤੇ ਬੀਬੀ ਭੀਖਾਂ ਦਾ ਪੁੱਤਰ ਵੀ, ਜਿਸ ਦਾ ਨਾਮ ਜ਼ੋਰਾਵਰ ਸੀ, ਇਹ ਹਮ ਉਮਰ ਸੀਗੇ, ਇਹਨਾਂ ਦੀ ਉਮਰ ਇੱਕੋ ਜਿਹੀ ਸੀ ਲਗਭਗ। ਅਨੰਦਪੁਰ ਸਾਹਿਬ ਵਿਖੇ ਰਹਿੰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ ਮੁਕਾਬਲੇ ਕਰਵਾਇਆ ਕਰਦੇ ਸੀ ਤਾਂ ਕਿ ਉਹਨਾਂ ਨੂੰ ਯੁੱਧ ਵਿੱਦਿਆ ਦੇ ਵਿੱਚ ਨਿਪੁੰਨਤਾ ਹਾਸਲ ਹੋਵੇ। ਇਹਦੇ ਵਿੱਚ ਉਹ ਕੁਸ਼ਤੀ ਦੇ ਮੁਕਾਬਲੇ ਵੀ ਕਰਵਾਉਂਦੇ ਸੀ, ਤੀਰ ਅੰਦਾਜ਼ੀ ਦੇ, ਘੋੜ ਸਵਾਰੀ ਦੇ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਹੁੰਦੇ ਸੀ। ਅਤੇ ਕਿਹਾ ਜਾਂਦਾ ਗਾ, ਇਤਿਹਾਸ ਦੇ ਵਿੱਚ ਇਹਦਾ ਜ਼ਿਕਰ ਆਉਂਦਾ ਕਿ ਇੱਕ ਵਾਰੀ ਤੀਜੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬੀਬੀ ਭੀਖਾਂ ਦੇ ਪੁੱਤਰ, ਜਿਨ੍ਹਾਂ ਦਾ ਨਾਮ ਵੀ ਜ਼ੋਰਾਵਰ ਹੀ ਸੀ, ਉਹਨਾਂ ਦੇ ਦੋਵਾਂ ਦੇ ਵਿਚਕਾਰ ਕੁਸ਼ਤੀ ਦਾ ਮੁਕਾਬਲਾ ਹੋਇਆ ਅਤੇ ਕੁਸ਼ਤੀ ਦੇ ਮੁਕਾਬਲੇ ਦੇ ਵਿੱਚ ਜ਼ੋਰਾਵਰ ਨੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਨੂੰ ਹਰਾ ਦਿੱਤਾ ਸੀ। ਇੱਥੇ ਇੱਕ ਹੋਰ ਗੱਲ ਦੱਸਣ ਯੋਗ ਆ, ਜਦੋਂ 1699 ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ khalsa ਪ੍ਰਗਟ ਕੀਤਾ ਤਾਂ ਉਸ ਸਮੇਂ ਬੀਬੀ ਭੀਖਾਂ ਅਤੇ ਉਹਨਾਂ ਦੇ ਛੋਟੇ ਬਾਲਕ ਜ਼ੋਰਾਵਰ ਨੇ ਵੀ ਅੰਮ੍ਰਿਤਪਾਨ ਕੀਤਾ ਅਤੇ ਗੁਰੂ ਦੇ ਸਿੰਘ ਸਜ ਗਏ ਸੀ। ਹੁਣ ਉਹਨਾਂ ਦੇ ਨਾਮ ਦੇ ਨਾਲ ਵੀ ਜ਼ੋਰਾਵਰ ਸਿੰਘ ਹੀ ਲੱਗਦਾ ਸੀ। ਹੁਣ ਜਦੋਂ ਜ਼ੋਰਾਵਰ ਸਿੰਘ ਨੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਨੂੰ ਕੁਸ਼ਤੀ ਦੇ ਮੁਕਾਬਲੇ ਦੇ ਵਿੱਚ ਹਰਾ ਦਿੱਤਾ ਤਾਂ ਇਹ ਗੱਲ ਜਦੋਂ ਸਿੱਖਾਂ ਦੇ ਵਿੱਚ ਪਹੁੰਚੀ ਤਾਂ ਫਿਰ ਉਹਨਾਂ ਨੇ ਇਸ ਚੀਜ਼ 'ਤੇ ਇਤਰਾਜ਼ ਪ੍ਰਗਟ ਕੀਤਾ। ਉਹਨਾਂ ਨੇ ਬੀਬੀ ਭੀਖਾਂ ਅੱਗੇ ਜਾ ਕੇ ਕਿਹਾ ਕਿ ਤੁਹਾਡਾ ਪੁੱਤਰ ਗੁਰੂ ਦੇ ਪੁੱਤਰ ਨੂੰ ਕਿਵੇਂ ਹਰਾ ਸਕਦਾ, ਤੁਹਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ, ਹੁਣੇ ਜਾਓ ਅਤੇ ਜਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਮਾਫੀ ਮੰਗੋ। ਸਿੱਖਾਂ ਦੇ ਵੱਲੋਂ ਬੀਬੀ ਭੀਖਾਂ ਨੂੰ ਇਹ ਕਿਹਾ ਗਿਆ ਕਿ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਤੋਂ ਜਾ ਕੇ ਆਪਣੇ ਪੁੱਤਰ ਦੇ ਲਈ ਸਜ਼ਾ ਦੀ ਮੰਗ ਕਰਨੀ ਚਾਹੀਦੀ ਹੈ ਕਿ ਉਹਨਾਂ ਦੇ ਪੁੱਤਰ ਨੇ ਇੰਨੀ ਵੱਡੀ ਗੁਸਤਾਖੀ ਕੀਤੀ ਆ। ਤਾਂ ਫਿਰ ਬੀਬੀ ਭੀਖਾਂ ਨੇ ਸਿੱਖਾਂ ਦੀਆਂ ਇਹ ਗੱਲਾਂ ਸੁਣ ਕੇ ਉਹਨਾਂ ਦੀ ਗੱਲ ਮੰਨਦੇ ਹੋਏ ਉਸੇ ਵਕਤ ਹੀ ਉਹ ਗੁਰੂ ਜੀ ਕੋਲੇ ਪਹੁੰਚੇ ਅਤੇ ਗੁਰੂ ਪਾਤਸ਼ਾਹ ਅੱਗੇ ਹੱਥ ਜੋੜ ਕੇ ਕਿਹਾ ਕਿ ਮੈਂ ਤੁਹਾਡੇ ਤੋਂ ਮਾਫੀ ਮੰਗਣ ਆਈ ਹਾਂ, ਸਾਨੂੰ ਮਾਫ ਕਰ ਦਿਓ, ਮੇਰੇ ਪੁੱਤਰ ਨੇ ਬਹੁਤ ਵੱਡੀ ਗਲਤੀ ਕੀਤੀ ਆ। ਤਾਂ ਗੁਰੂ ਪਾਤਸ਼ਾਹ ਜੀ ਨੇ ਪੁੱਛਿਆ ਕਿ ਤੁਸੀਂ ਮੇਰੇ ਤੋਂ ਕਿਸ ਗੱਲ ਦੀ ਮਾਫੀ ਮੰਗਣ ਆਏ ਹੋ ਅਤੇ ਤੁਹਾਡੇ ਬਾਲਕ ਨੇ ਅਜਿਹੀ ਕੀ ਗਲਤੀ ਕੀਤੀ ਆ? ਤਾਂ ਬੀਬੀ ਭੀਖਾਂ ਨੇ ਉਹਨਾਂ ਨੂੰ ਕਿਹਾ ਕਿ ਮੇਰੇ ਪੁੱਤਰ ਨੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਨੂੰ ਕੁਸ਼ਤੀ ਦੇ ਮੁਕਾਬਲੇ ਦੇ ਵਿੱਚ ਹਰਾਇਆ ਗਾ, ਜਿਸ ਕਰਕੇ ਉਹ ਸਜ਼ਾ ਦਾ ਹੱਕਦਾਰ ਆ। ਗੁਰੂ ਪੁੱਤਰ ਨੂੰ ਉਹ ਕੁਸ਼ਤੀ ਦੇ ਮੁਕਾਬਲੇ ਵਿੱਚ ਕਿਵੇਂ ਹਰਾ ਸਕਦਾ? ਪਰ ਅਸੀਂ ਭਲੀ ਭਾਂਤੀ ਜਾਣਦੇ ਹਾਂ ਕਿ ਗੁਰੂ ਪਾਤਸ਼ਾਹ ਜੀ ਨੇ ਕਦੇ ਵੀ ਆਪਣੇ ਬੱਚਿਆਂ, ਆਪਣੇ ਪਰਿਵਾਰ ਅਤੇ ਸਿੱਖਾਂ ਦੇ ਵਿੱਚ ਕਦੇ ਕੋਈ ਫਰਕ ਨਹੀਂ ਰੱਖਿਆ। ਉਹ ਸਾਰੀ ਹੀ ਸਿੱਖ ਸੰਗਤ ਨੂੰ, ਮਾਨਵਤਾ ਨੂੰ ਆਪਣਾ ਪਰਿਵਾਰ ਸਮਝਦੇ ਸੀ। ਉਸੇ ਵਕਤ ਉਹਨਾਂ ਨੇ ਜ਼ੋਰਾਵਰ ਸਿੰਘ, ਜੋ ਕਿ ਬੀਬੀ ਭੀਖਾਂ ਦਾ ਪੁੱਤਰ ਸੀ, ਉਸ ਬਾਲਕ ਨੂੰ ਬਾਂਹ ਤੋਂ ਫੜਦੇ ਨੇ ਅਤੇ ਉਸ ਨੂੰ ਬਾਂਹ ਤੋਂ ਫੜ ਕੇ ਆਪਣੇ ਵੱਲ ਖਿੱਚਦੇ ਹੋਏ ਉਸ ਨੂੰ ਆਪਣੀ ਛਾਤੀ ਦੇ ਨਾਲ ਲਾ ਲੈਂਦੇ ਨੇ ਅਤੇ ਫਿਰ ਇਹ ਬਚਨ ਕਰਦੇ ਨੇ ਕਿ ਇਹ ਵੀ ਮੇਰਾ ਪੁੱਤਰ ਆ, ਇਹ ਵੀ ਮੇਰਾ ਜ਼ੋਰਾਵਰ ਹੀ ਹੈ। ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਹੁਣ ਮੇਰਾ ਇੱਕ ਜ਼ੋਰਾਵਰ ਨਹੀਂ, ਦੋ ਦੋ ਜ਼ੋਰਾਵਰ ਪੁੱਤ ਨੇ, ਇਹ ਵੀ ਮੇਰਾ ਅੱਜ ਤੋਂ ਪੁੱਤਰ ਹੀ ਹੈ। ਉਸ ਤੋਂ ਬਾਅਦ ਹੁਣ ਇਸ ਬਾਲਕ ਨੂੰ ਪਾਲਕ ਪੁੱਤਰ ਦੇ ਨਾਂ ਨਾਲ ਜਾਣਿਆ ਜਾਣ ਲੱਗਾ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਤਰ੍ਹਾਂ ਦਾ ਇਸ ਬੱਚੇ ਨੂੰ ਗੋਦ ਲੈ ਲਿਆ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਹੱਥਾਂ ਦੇ ਵਿੱਚ ਜਾਂ ਫਿਰ ਉਹਨਾਂ ਦੀ ਛਤਰ ਛਾਇਆ ਦੇ ਵਿੱਚ ਰਹਿੰਦੇ ਹੋਏ ਹੀ ਇਸ ਬਾਲਕ ਦਾ ਜੋ ਬਚਪਨ ਆ ਉਹ ਬੀਤਿਆ ਅਤੇ ਸਾਹਿਬਜ਼ਾਦਿਆਂ ਦੇ ਨਾਲ ਖੇਡਦਿਆਂ ਹੋਇਆਂ, ਉਹਨਾਂ ਦੇ ਨਾਲ ਸਮਾਂ ਬਿਤਾਉਂਦਿਆਂ ਹੋਇਆਂ ਅਤੇ ਸ਼ਸਤਰ ਵਿੱਦਿਆ ਲੈਂਦੇ ਹੋਏ ਉਹਨਾਂ ਨੇ ਆਪਣਾ ਬਚਪਨ ਬਿਤਾਇਆ। ਫਿਰ ਸਮੇਂ ਨੇ ਕਰਵਟ ਬਦਲੀ ਤਾਂ ਜਦੋਂ ਗੁਰੂ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਉਸ ਸਮੇਂ ਵੀ ਇਹ ਪਾਲਕ ਪੁੱਤਰ ਗੁਰੂ ਜੀ ਦੇ ਨਾਲ ਹੀ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਆਇਆ ਤੇ ਬਾਬਾ ਅਜੀਤ ਸਿੰਘ ਜੀ ਤੇ ਭਾਈ ਬਚਿੱਤਰ ਸਿੰਘ ਜੀ ਦੇ ਜਥੇ ਦੇ ਨਾਲ ਸੀ ਇਹ ਪਾਲਕ ਪੁੱਤਰ। ਇੰਨਾ ਇਤਿਹਾਸ ਤਾਂ ਹਰ ਇੱਕ ਸੰਗਤ ਜਾਣਦੀ ਹੈ ਕਿ ਜਦੋਂ ਪਰਿਵਾਰ ਵਿਛੋੜਾ ਹੁੰਦਾ, ਸਰਸਾ ਨਦੀ ਨੂੰ ਪਾਰ ਕਰਕੇ ਇਹ ਤੋਂ ਬਾਅਦ ਫਿਰ ਯੁੱਧ ਹੁੰਦਾ, ਮਲਕਪੁਰ ਰੰਗੜਾ ਦੇ ਸਥਾਨ 'ਤੇ ਇੱਕ ਭਿਆਨਕ ਯੁੱਧ ਹੁੰਦਾ। ਉਸ ਯੁੱਧ ਦੇ ਵਿੱਚ ਵੀ ਇਹ ਪੁੱਤਰ ਗੁਰੂ ਜੀ ਦੇ ਨਾਲ ਹੀ ਹੁੰਦਾ ਤੇ ਇਹਨਾਂ ਦੇ ਕਈ ਫੱਟ ਵੀ ਲੱਗ ਜਾਂਦੇ ਨੇ ਉਸ ਯੁੱਧ ਦੇ ਦੌਰਾਨ, ਕਿਉਂਕਿ ਸ਼ਸਤਰ ਵਿੱਦਿਆ ਦੇ ਵਿੱਚ ਤਾਂ ਇਹ ਵੀ ਨਿਪੁੰਨ ਸੀ। ਭਾਵੇਂ ਉਮਰ ਛੋਟੀ ਸੀ, ਉਮਰ 8 ਸਾਲ ਦੇ ਕਰੀਬ ਸੀ, ਪਰੰਤੂ ਬੈਰੀਆਂ ਦਾ ਮੁਕਾਬਲਾ ਕਰਨ ਦਾ ਹੌਸਲਾ ਬਹੁਤ ਵੱਡਾ ਸੀ ਤੇ ਅਸੀਂ ਇਹ ਕਹਿ ਸਕਦੇ ਹਾਂ ਆਸਾਨੀ ਦੇ ਨਾਲ ਕਿ ਇਹ ਬਹੁਤ ਬਹਾਦਰ ਯੋਧਾ ਸੀ, ਸਾਹਿਬਜ਼ਾਦਿਆਂ ਦੀ ਤਰ੍ਹਾਂ ਹੀ, ਕਿਉਂਕਿ ਰਹਿ ਵੀ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਛਤਰ ਛਾਇਆ ਦੇ ਵਿੱਚ ਰਿਹਾ ਸੀ, ਫਿਰ ਉਹ ਕਮਜ਼ੋਰ ਕਿਵੇਂ ਹੋ ਸਕਦਾ ਸੀ। ਇਸ ਯੁੱਧ ਦੇ ਦੌਰਾਨ ਗੁਰੂ ਪਾਤਸ਼ਾਹ ਜੀ ਅੱਗੇ ਵਧਦੇ ਹੋਏ ਕੋਟਲਾ ਨਿਹੰਗ ਖਾਂ ਦੀ ਹਵੇਲੀ ਪਹੁੰਚਦੇ ਨੇ, ਜਿੱਥੇ ਉਹ ਕੁਝ ਸਮਾਂ ਠਹਿਰਦੇ ਨੇ ਤੇ ਫਿਰ ਉਹ ਆਪਣੇ ਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਵਾਪਸ ਭੇਜਦੇ ਨੇ, ਬਾਬਾ ਬਚਿੱਤਰ ਸਿੰਘ ਜੀ ਨੂੰ ਤੇ ਨਾਲ ਹੀ ਪਾਲਕ ਪੁੱਤਰ ਜ਼ੋਰਾਵਰ ਸਿੰਘ ਜੀ ਨੂੰ ਵਾਪਸ ਲਿਆਉਣ ਦੇ ਲਈ, ਕਿਉਂਕਿ ਇਸ ਯੁੱਧ ਦੇ ਦੌਰਾਨ ਭਾਈ ਬਚਿੱਤਰ ਸਿੰਘ ਜੀ ਤੇ ਇਹ ਪਾਲਕ ਪੁੱਤਰ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸੀ। ਲਗਭਗ 22 ਫੱਟ ਲੱਗੇ ਸੀ ਇਹ ਛੋਟੇ ਬਾਲਕ ਦੇ ਸਰੀਰ ਦੇ ਉੱਪਰ। ਭਾਵੇਂ ਕਿ ਸਾਹਿਬਜ਼ਾਦਾ ਅਜੀਤ ਸਿੰਘ ਆਪ ਜ਼ਖਮੀ ਹਾਲਤ ਵਿੱਚ ਸਨ, ਪਰੰਤੂ ਆਪਣੇ ਪਿਤਾ ਦੇ ਆਦੇਸ਼ਾਂ ਦੇ ਅਨੁਸਾਰ ਉਹ ਯੁੱਧ ਦੇ ਮੈਦਾਨ ਵਿੱਚ ਜ਼ਖਮੀ ਹੋਏ ਪਏ ਭਾਈ ਬਚਿੱਤਰ ਸਿੰਘ ਜੀ ਤੇ ਪਾਲਕ ਪੁੱਤਰ ਜ਼ੋਰਾਵਰ ਸਿੰਘ ਨੂੰ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਚੱਕ ਕੇ ਲੈ ਕੇ ਆਉਂਦੇ ਨੇ ਤੇ ਫਿਰ ਇੱਥੇ ਉਸੇ ਹੀ ਪਿੰਡ ਦੇ ਇੱਕ ਪਰਿਵਾਰ ਨੇ ਇਹਨਾਂ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਲਈ। ਕੁਝ ਸਮਾਂ ਕੋਟਲਾ ਨਿਹੰਗ ਖਾਂ ਦੀ ਹਵੇਲੀ ਵਿੱਚ ਠਹਿਰਨ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਅੱਗੇ ਕੂਚ ਕਰ ਜਾਂਦੇ ਨੇ ਤੇ ਭਾਈ ਬਚਿੱਤਰ ਸਿੰਘ ਨੂੰ ਉੱਥੇ ਹੀ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਹੀ ਠਹਿਰਾਇਆ ਜਾਂਦਾ ਤਾਂ ਕਿ ਉਹਨਾਂ ਦੀ ਦੇਖਭਾਲ ਕੀਤੀ ਜਾ ਸਕੇ। ਤੇ ਜ਼ੋਰਾਵਰ ਸਿੰਘ ਇਸ ਪਾਲਕ ਪੁੱਤਰ ਨੂੰ ਪਿੰਡ ਦਾ ਹੀ ਇੱਕ ਭਾਈ ਬੱਗਾ ਸਿੰਘ ਆਪਣੇ ਘਰ ਲੈ ਜਾਂਦਾ ਤਾਂ ਕਿ ਉਹ ਇਹਨਾਂ ਦੀ ਸਾਂਭ ਸੰਭਾਲ ਕਰ ਸਕਣ। ਪਰ ਉਸ ਪਿੰਡ ਦੇ ਵਿੱਚ ਇਸ ਬਾਲਕ ਦਾ ਰਹਿਣਾ ਖਤਰੇ ਤੋਂ ਖਾਲੀ ਨਹੀਂ ਸੀ, ਕਿਉਂਕਿ ਮੁਗਲ ਸਿਪਾਹੀ ਚੱਪੇ ਚੱਪੇ ਦੇ ਉੱਪਰ ਸਿੱਖਾਂ ਨੂੰ ਲੱਭ ਰਹੇ ਸੀ, ਗੁਰੂ ਗੋਬਿੰਦ ਸਿੰਘ ਜੀ ਨੂੰ ਲੱਭ ਰਹੇ ਸੀ। ਇਸ ਕਰਕੇ ਖਤਰਾ ਮਹਿਸੂਸ ਕਰਦੇ ਹੋਏ ਹੁਣ ਉਹਨਾਂ ਨੇ ਇਸ ਬੱਚੇ ਨੂੰ ਇੱਕ ਗੱਡੇ ਦੇ ਵਿੱਚ ਲਟਾ ਲਿਆ, ਜ਼ਖਮੀ ਹਾਲਤ ਦੇ ਵਿੱਚ ਹੀ, ਉੱਪਰੋਂ ਉਸਨੂੰ ਕੱਪੜਿਆਂ ਦੇ ਨਾਲ ਢੱਕ ਦਿੱਤਾ ਤਾਂ ਕਿ ਮੁਗਲ ਸਿਪਾਹੀਆਂ ਨੂੰ ਸ਼ੱਕ ਨਾ ਹੋਵੇ। ਤੇ ਉੱਥੋਂ ਉਹ ਤੁਰਦੇ ਹੋਏ ਅੱਗੇ ਪਹੁੰਚੇ ਪਿੰਡ ਡੜਹੇੜੀ, ਜਿਹੜਾ ਕਿ ਅਹਿਮਦਗੜ੍ਹ ਮੰਡੀ ਦੇ ਨਾਲ ਲੱਗਦਾ ਗਾ। ਫਿਰ ਡੜਹੇੜੀ ਪਿੰਡ ਉਹ ਕਿਉਂ ਪਹੁੰਚੇ? ਕਿਉਂਕਿ ਉੱਥੇ ਇਸ ਪਾਲਕ ਪੁੱਤਰ ਦੀ ਭੂਆ ਰਹਿੰਦੀ ਸੀ। ਉਸਦੇ ਘਰ ਇਸ ਬੱਚੇ ਨੂੰ ਪਹੁੰਚਾਇਆ ਗਿਆ ਤਾਂ ਕਿ ਉੱਥੇ ਇਹ ਸੇਫਲੀ ਰਹਿ ਸਕੇ ਤੇ ਉਸਦੀ ਦੇਖਭਾਲ ਕੀਤੀ ਜਾ ਸਕੇ। ਆਪਣੀ ਭੂਆ ਦੇ ਘਰ ਰਹਿੰਦਾ ਹੋਇਆ ਜ਼ੋਰਾਵਰ ਸਿੰਘ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਗਿਆ ਇਹਨਾਂ ਦੀ ਬਹੁਤ ਚੰਗੇ ਤੇ ਵਧੀਆ ਤਰੀਕੇ ਦੇ ਨਾਲ ਸਾਂਭ ਸੰਭਾਲ ਕੀਤੀ ਗਈ, ਪਰੰਤੂ ਮਨ ਦੇ ਵਿੱਚ ਇਹਨਾਂ ਦੇ ਹਲੇ ਵੀ ਖਿੱਚ ਰਹਿੰਦੀ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਕਿਸੇ ਵੀ ਹਾਲਤ ਦੇ ਵਿੱਚ ਮਿਲਣਾ ਚਾਹੁੰਦੇ ਸੀ, ਕਿਉਂਕਿ ਇਹ ਉਹਨਾਂ ਨੂੰ ਆਪਣੇ ਪਿਤਾ ਦੀ ਤਰ੍ਹਾਂ ਪਿਆਰ ਕਰਦੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਆਪਣੇ ਪੁੱਤਰ ਦੀ ਤਰ੍ਹਾਂ ਹੀ ਇਹਨਾਂ ਨੂੰ ਪਿਆਰ ਕਰਦੇ ਸੀ। ਇਸ ਕਰਕੇ ਹੁਣ ਇਹ ਕਿਸੇ ਵੀ ਹਾਲਤ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਤੱਕ ਪਹੁੰਚਣਾ ਚਾਹੁੰਦੇ ਸੀ। ਇੱਥੇ ਰਹਿੰਦਿਆਂ ਹੋਇਆਂ ਹੀ ਜਦੋਂ ਆਪ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਮਿਲਦੀ ਆ ਤਾਂ ਅੰਦਰੋਂ ਅੰਦਰੀ ਬਹੁਤ ਦੁਖੀ ਹੁੰਦੇ ਆ, ਕਿਉਂਕਿ ਸਾਹਿਬਜ਼ਾਦਿਆਂ ਦੇ ਨਾਲ ਭਰਾਵਾਂ ਵਰਗਾ ਪਿਆਰ ਸੀ, ਇਕੱਠਿਆਂ ਦਾ ਬਚਪਨ ਬੀਤਿਆ ਸੀ, ਇਕੱਠਿਆਂ ਨੇ ਹੀ ਸ਼ਸਤਰ ਵਿੱਦਿਆ ਲਈ ਸੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਵੀ ਇੱਕ ਵੱਡਾ ਕਾਰਨ ਸੀ ਗੁਰੂ ਗੋਬਿੰਦ ਸਿੰਘ ਜੀ ਪਾਸ ਪਹੁੰਚਣ ਦਾ, ਕਿਉਂਕਿ ਇਹਨਾਂ ਨੂੰ ਹੋਰ ਜ਼ਿਆਦਾ ਤਕਲੀਫ ਮਹਿਸੂਸ ਹੁੰਦੀ ਸੀ ਜਦੋਂ ਉਹਨਾਂ ਦੇ ਬਾਰੇ ਸੋਚਦੇ ਸੀ। ਤੇ ਹੁਣ 3 ਸਾਲ ਬੀਤ ਜਾਂਦੇ ਨੇ ਇਹਨਾਂ ਨੂੰ ਆਪਣੇ ਭੂਆ ਦੇ ਕੋਲ ਰਹਿੰਦਿਆਂ ਹੋਇਆਂ ਤੇ ਇਹਨਾਂ ਦੀ ਉਮਰ ਲਗਭਗ 11-12 ਸਾਲ ਦੇ ਕਰੀਬ ਹੋ ਜਾਂਦੀ ਆ। ਜਦੋਂ ਉਮਰ ਲਗਭਗ 11-12 ਸਾਲਾਂ ਦੀ ਹੁੰਦੀ ਆ ਤਾਂ ਪਾਲਕ ਪੁੱਤਰ ਜੋਰਾਵਰ ਸਿੰਘ ਨੂੰ ਖਬਰ ਮਿਲਦੀ ਆ ਕਿ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਛੱਡ ਕੇ ਦੱਖਣ ਵੱਲ ਨੂੰ ਜਾ ਰਹੇ ਨੇ। ਤਾਂ ਫਿਰ ਇਹ ਜਿੱਦ ਕਰਦੇ ਨੇ ਕਿ ਮੈਂ ਉਹਨਾਂ ਦੇ ਕੋਲੇ ਪਹੁੰਚਣਾ ਗਾ। ਹਾਲਾਂਕਿ ਇਹਨਾਂ ਨੂੰ ਰਿਸ਼ਤੇਦਾਰ ਸਮਝਾਉਂਦੇ ਨੇ ਕਿ ਬਹੁਤ ਮੁਸ਼ਕਲ ਨਾਲ ਤੁਸੀਂ ਠੀਕ ਹੋਏ ਹੋ, ਕਿਉਂਕਿ ਜ਼ਖਮ ਬਹੁਤ ਡੂੰਘੇ ਤੇ ਬਹੁਤ ਗਹਿਰੇ ਸੀਗੇ, ਪਰੰਤੂ ਇਹ ਆਪਣੀ ਜਿੱਦ 'ਤੇ ਅੜੇ ਰਹੇ ਕਿ ਮੈਂ ਉਹਨਾਂ ਤੱਕ ਕਿਸੇ ਵੀ ਹਾਲਤ ਦੇ ਵਿੱਚ ਪਹੁੰਚਣਾ ਹੈ, ਮੈਂ ਹੁਣ ਇੱਥੇ ਨਹੀਂ ਰਹਿਣਾ। ਇੱਧਰੋਂ ਤਾਂ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਛੱਡ ਕੇ ਆਗਰੇ ਪਹੁੰਚ ਜਾਂਦੇ ਨੇ ਤੇ ਜੋਰਾਵਰ ਸਿੰਘ ਵੀ ਉਹਨਾਂ ਨੂੰ ਮਿਲਣ ਦੇ ਲਈ 500 ਕਿਲੋਮੀਟਰ ਦਾ ਲੰਬਾ ਸਫ਼ਰ ਤੈਅ ਕਰਦਾ ਹੋਇਆ ਜਦੋਂ ਆਗਰੇ ਪਹੁੰਚਦੇ ਨੇ ਤਾਂ ਇਹਨਾਂ ਨੂੰ ਖਬਰ ਮਿਲਦੀ ਆ ਕਿ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਅੱਗੇ ਜਾ ਚੁੱਕੇ ਨੇ। ਫਿਰ ਉਹਨਾਂ ਨੇ ਅੱਗੇ ਦਾ ਸਫ਼ਰ ਤੈਅ ਕੀਤਾ ਤੇ ਅਦਮਾਤਪੁਰ ਜਾ ਕੇ ਇਹਨਾਂ ਦਾ ਗੁਰੂ ਗੋਬਿੰਦ ਸਿੰਘ ਜੀ ਨਾਲ ਮਿਲਣਾ ਹੁੰਦਾ ਗਾ। ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖ ਕੇ ਭਾਵੁਕ ਹੋ ਜਾਂਦੇ ਨੇ ਤੇ ਗੁਰੂ ਪਾਤਸ਼ਾਹ ਇਹਨਾਂ ਨੂੰ ਆਪਣੀ ਛਾਤੀ ਦੇ ਨਾਲ ਲਾ ਲੈਂਦੇ ਨੇ। ਫਿਰ ਉੱਥੋਂ ਅੱਗੇ ਆਪਣੇ ਜਥੇ ਦੇ ਨਾਲ ਦੱਖਣ ਵੱਲ ਨੂੰ ਨਾਲ ਹੀ ਲੈ ਜਾਂਦੇ ਨੇ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਵੀ ਉਹਨਾਂ ਦੇ ਨਾਲ ਜਾ ਰਿਹਾ ਸੀ। ਇਹ ਬਹਾਦਰ ਸ਼ਾਹ ਉਸ ਸਮੇਂ ਦਾ ਮੁਗਲ ਬਾਦਸ਼ਾਹ ਸੀ। ਔਰੰਗਜ਼ੇਬ ਜਿਸ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਰਵਾਈ, ਉਸ ਦਾ ਪੁੱਤਰ ਬਹਾਦਰ ਸ਼ਾਹ। ਫਿਰ ਗੁਰੂ ਗੋਬਿੰਦ ਸਿੰਘ ਜੀ ਹੁਣ ਉਹਨਾਂ ਦੇ ਨਾਲ ਕਿਉਂ ਜਾ ਰਹੇ ਨੇ, ਜਦ ਕਿ ਉਹਨਾਂ ਦੇ ਪਿਤਾ ਨੇ ਤਾਂ ਉਹਨਾਂ ਦੇ ਪੁੱਤਰਾਂ ਦੀ ਸ਼ਹਾਦਤ ਕਰਵਾਈ ਆ? ਇਹ ਬਹੁਤ ਵੱਡਾ ਤੇ ਬਹੁਤ ਮਹੱਤਵਪੂਰਨ ਵਿਸ਼ਾ ਗਾ, ਇਹਦੇ ਬਾਰੇ ਅਲੱਗ ਤੋਂ ਵੀਡੀਓ ਦੇ ਵਿੱਚ ਚਰਚਾ ਜ਼ਰੂਰ ਕਰਾਂਗੇ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਦੇ ਪੁੱਤਰਾਂ 'ਚ ਝਗੜੇ ਹੋਣੇ ਸ਼ੁਰੂ ਹੋ ਗਏ ਸੀ ਗੱਦੀ ਦੇ ਲਈ। ਫਿਰ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਮਦਦ ਮੰਗੀ ਸੀ ਤੇ ਇਹਨਾਂ ਦੀ ਮਦਦ ਦੇ ਨਾਲ ਹੀ ਉਹ ਦਿੱਲੀ ਦੇ ਤਖਤ ਤੇ ਬੈਠਿਆ ਸੀ, ਜਿਸ ਕਰਕੇ ਬਹੁਤ ਵੱਡਾ ਅਹਿਸਾਨ ਮੰਨਦਾ ਸੀ ਗੁਰੂ ਗੋਬਿੰਦ ਸਿੰਘ ਜੀ ਦਾ। ਗੁਰੂ ਗੋਬਿੰਦ ਸਿੰਘ ਜੀ ਆਪਣੇ ਜਥੇ ਦੇ ਨਾਲ ਅੱਗੇ ਪਹੁੰਚਦੇ ਪਹੁੰਚਦੇ ਚਿਤੌੜਗੜ੍ਹ ਵਿਖੇ ਪਹੁੰਚ ਜਾਂਦੇ ਨੇ। ਉੱਥੋਂ ਬਾਹਰੋਂ ਬਾਹਰ ਇੱਕ ਨਦੀ ਵਗਦੀ ਸੀ ਜਿਹਨੂੰ ਗੰਭੀਰੀ ਨਦੀ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਉੱਥੇ ਇਹਨਾਂ ਦਾ ਜਥਾ ਰੁਕ ਜਾਂਦਾ ਤੇ ਪਾਲਕ ਪੁੱਤਰ ਜੋਰਾਵਰ ਸਿੰਘ ਘੋੜਿਆਂ ਦੇ ਲਈ ਘਾਹ ਲੈਣ ਜਾਂਦਾ ਗਾ ਜੰਗਲ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ।
ਆਪਣੇ 19 ਸਾਥੀਆਂ ਨੂੰ ਨਾਲ ਲੈ ਕੇ ਜਦੋਂ ਇਹ ਜੰਗਲ 'ਚ ਘਾਹ ਲੈਣ ਜਾਂਦੇ ਨੇ ਤਾਂ ਇਹਨਾਂ ਦੀ ਨਿਗਾਹ ਪੈਂਦੀ ਆ ਚਿਤੌੜਗੜ੍ਹ ਦੇ ਕਿਲ੍ਹੇ ਦੇ ਉੱਪਰ। ਇਹਨਾਂ ਨੂੰ ਚਿਤੌੜਗੜ੍ਹ ਦਾ ਕਿਲ੍ਹਾ ਦਿਖ ਜਾਂਦਾ, ਕਿਉਂਕਿ ਉਹ ਕਿਲ੍ਹਾ ਏਸ਼ੀਆ ਦਾ ਸਭ ਤੋਂ ਵੱਡਾ ਕਿਲ੍ਹਾ ਮੰਨਿਆ ਜਾਂਦਾ ਅਤੇ ਉਹਦੀ ਉਚਾਈ ਵੀ ਇੰਨੀ ਜ਼ਿਆਦਾ ਗੀ, ਅਤੇ ਇਹਨਾਂ ਨੂੰ ਉਹ ਕਿਲ੍ਹਾ ਦੇਖ ਕੇ ਹੀ ਇਹਨਾਂ ਦਾ ਮਨ ਕਰਦਾ ਕਿ ਉਹ ਵੀ ਇਹ ਕਿਲ੍ਹਾ ਦੇਖ ਕੇ ਆਉਣ। ਆਪਣੇ ਸਿਪਾਹੀ ਸਾਥੀਆਂ ਦੇ ਨਾਲ ਹੁਣ ਇਹ ਤੁਰ ਪੈਂਦੇ ਨੇ ਅਤੇ ਚਿਤੌੜਗੜ੍ਹ ਦੇ ਕਿਲ੍ਹੇ ਦੇ ਗੇਟ ਦੇ ਕੋਲ ਪਹੁੰਚ ਜਾਂਦੇ ਨੇ। ਜਦੋਂ ਇਹ ਐਂਟਰ ਕਰਨ ਲੱਗਦੇ ਨੇ ਤਾਂ ਦੇਖਦੇ ਨੇ ਕਿ ਉੱਥੇ 150 ਦੇ ਕਰੀਬ ਮੁਗਲ ਸਿਪਾਹੀ ਖੜ੍ਹੇ ਨੇ। ਹੁਣ ਉਹਨਾਂ ਸਿਪਾਹੀਆਂ ਨੂੰ ਬੇਨਤੀ ਕਰਦੇ ਨੇ ਕਿ ਅਸੀਂ ਕਿਲ੍ਹਾ ਦੇਖਣਾ ਚਾਹੁੰਦੇ ਹਾਂ, ਸਾਨੂੰ ਅੰਦਰ ਜਾਣ ਦਿੱਤਾ ਜਾਵੇ। ਤਾਂ ਸਿਪਾਹੀ ਇਹਨਾਂ ਨੂੰ ਰੋਕ ਲੈਂਦੇ ਨੇ ਉੱਥੇ, ਕਿਉਂਕਿ ਜਿਹੜਾ ਇਹ ਕਿਲ੍ਹਾ ਸੀ ਇਹ ਪਹਿਲਾਂ ਤਾਂ ਰਾਜਪੂਤਾਂ ਦਾ ਕਿਲ੍ਹਾ ਮੰਨਿਆ ਜਾਂਦਾ ਸੀ, ਪਰੰਤੂ ਉਹਨਾਂ ਦੇ ਸ਼ਾਸਨਕਾਲ ਤੋਂ ਬਾਅਦ ਹੁਣ ਮੁਗਲਾਂ ਦੇ ਸਮੇਂ ਇੱਥੇ ਕਿਸੇ ਵੀ ਗੈਰ ਮੁਸਲਿਮ ਲੋਕਾਂ ਨੂੰ ਐਂਟਰ ਨਹੀਂ ਹੋਣ ਦਿੰਦੇ ਸੀ। ਜਿਹੜੇ ਮੁਸਲਮਾਨ ਲੋਕ ਹੁੰਦੇ ਸੀ ਸਿਰਫ ਉਹੀ ਜਾ ਸਕਦੇ ਸੀ ਅੰਦਰ। ਪਰ ਜ਼ੋਰਾਵਰ ਸਿੰਘ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਛਤਰ ਛਾਇਆ ਦੇ ਵਿੱਚ ਪਲ ਰਹੇ ਸੀ ਅਤੇ ਕੋਈ ਡਰਪੋਕ ਤਾਂ ਹੈ ਨਹੀਂ ਸੀ, ਬਹੁਤ ਮਹਾਨ ਅਤੇ ਨਿਡਰ ਸਿਪਾਹੀ ਸੀ। ਭਾਵੇਂ ਉਮਰ ਹਾਲੇ ਬਹੁਤ ਛੋਟੀ ਸੀ ਪਰ ਹੌਸਲੇ ਬਹੁਤ ਵੱਡੇ ਸੀ। ਅਤੇ ਇਹਨਾਂ ਨੂੰ ਜਦੋਂ ਰੋਕਿਆ ਗਿਆ ਤਾਂ ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਹਿੰਦੂ ਹੋ, ਤੁਸੀਂ ਅੰਦਰ ਨਹੀਂ ਜਾ ਸਕਦੇ। ਫਿਰ ਇਹਨਾਂ ਨੇ ਦੱਸਿਆ ਕਿ ਅਸੀਂ ਹਿੰਦੂ ਨਹੀਂ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹਾਂ ਅਤੇ ਤੁਹਾਡਾ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਇਸ ਸਮੇਂ ਸਾਡੇ ਗੁਰੂ ਪਿਤਾ ਦੇ ਨਾਲ ਹੈ। ਭਾਵੇਂ ਕਿ ਇਹਨਾਂ ਨੇ ਬਹਾਦਰ ਸ਼ਾਹ ਦਾ ਜ਼ਿਕਰ ਕੀਤਾ ਕਿ ਉਹ ਇਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਆ, ਪਰੰਤੂ ਫਿਰ ਵੀ ਸਿਪਾਹੀਆਂ ਦੇ ਉੱਪਰ ਬਹੁਤਾ ਅਸਰ ਨਾ ਹੋਇਆ, ਕਿਉਂਕਿ ਸਿਪਾਹੀ ਵੀ ਅਤੇ ਉਸ ਸਮੇਂ ਹੋਰ ਵੀ ਜਿਹੜੇ ਮੁਸਲਿਮ ਲੋਕ ਸੀ ਉਹ ਜ਼ਿਆਦਾ ਖੁਸ਼ ਨਹੀਂ ਸੀ ਕਿ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚੰਗੇ ਸੰਬੰਧ ਬਣਾਏ ਹੋਏ ਨੇ। ਉਹ ਇਸ ਚੀਜ਼ ਨੂੰ ਬੜਾ ਵਧੀਆ ਨਹੀਂ ਸੀ ਮੰਨਦੇ, ਇਸ ਕਰਕੇ ਇਹਨਾਂ ਨੂੰ ਉੱਥੇ ਹੀ ਰੋਕ ਲਿਆ ਗਿਆ। ਅਤੇ ਉਹਨਾਂ ਸਿਪਾਹੀਆਂ ਦੇ ਵਿੱਚੋਂ ਇੱਕ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਸਤੇ ਕੁਝ ਗਲਤ ਸ਼ਬਦ ਵਰਤੇ ਤਾਂ ਉਹਦੇ ਬੋਲਣ ਦੀ ਦੇਰ ਸੀ ਕਿ ਜ਼ੋਰਾਵਰ ਸਿੰਘ ਨੇ ਕਿਰਪਾਨ ਨਾਲ ਦੀ ਨਾਲ ਮਿਆਨ ਦੇ ਵਿੱਚੋਂ ਕੱਢ ਲਈ। ਜਦੋਂ ਝੜਪ ਹੁੰਦੀ ਆ ਤਾਂ ਇਹ ਸਿਰਫ ਸੀਗੇ 19 ਜਣੇ ਅਤੇ ਉੱਥੇ ਸਿਪਾਹੀ ਸੀਗੇ 100-150 ਦੇ ਕਰੀਬ। ਇਸ ਕਰਕੇ ਹੁਣ ਦੋਨਾਂ ਦੀ ਹੀ ਆਪਸ ਵਿੱਚ ਲੜਾਈ ਸ਼ੁਰੂ ਹੋ ਜਾਂਦੀ ਆ, ਪਰੰਤੂ ਮੁਗਲ ਸਿਪਾਹੀਆਂ ਦੇ ਕੋਲ ਹਥਿਆਰਾਂ ਦੇ ਨਾਲ ਨਾਲ ਬੰਦੂਕਾਂ ਵੀ ਸੀ ਅਤੇ ਉਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲੀ ਆ ਕੇ ਜ਼ੋਰਾਵਰ ਸਿੰਘ ਦੇ ਲੱਗਦੀ ਹੈ ਅਤੇ ਉਹ ਉੱਥੇ ਹੀ ਸ਼ਹੀਦੀ ਪਾ ਜਾਂਦੇ ਨੇ। ਗੋਲੀਆਂ ਦੀ ਆਵਾਜ਼ ਗੰਭੀਰੀ ਨਦੀ ਦੇ ਤੱਕ ਪਹੁੰਚ ਜਾਂਦੀ ਆ ਅਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਆ ਤਾਂ ਫਿਰ ਉਹ ਆਪਣੇ ਇੱਕ ਸਿੱਖ ਭਾਈ ਮਾਨ ਸਿੰਘ ਨੂੰ ਭੇਜਦੇ ਨੇ ਕਿ ਜਾ ਕੇ ਦੇਖੋ ਕਿ ਕੀ ਹੋ ਰਿਹਾ, ਗੋਲੀਆਂ ਚੱਲਣ ਦੀ ਆਵਾਜ਼ ਆ ਰਹੀ ਆ। ਅਤੇ ਜਦੋਂ ਭਾਈ ਮਾਨ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਆਦੇਸ਼ਾਂ ਦੇ ਅਨੁਸਾਰ ਉੱਥੇ ਪਹੁੰਚਦੇ ਨੇ ਤਾਂ ਹਾਲੇ ਉਹਨਾਂ ਨੂੰ ਕੁਝ ਪਤਾ ਵੀ ਨਹੀਂ ਲੱਗਦਾ। ਉਹ ਸਾਰੇ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਨੇ ਤਾਂ ਗੋਲੀਆਂ ਇੰਨੀਆਂ ਜ਼ਿਆਦਾ ਚੱਲ ਰਹੀਆਂ ਹੁੰਦੀਆਂ ਨੇ ਕਿ ਭਾਈ ਮਾਨ ਸਿੰਘ ਵੀ ਗੋਲੀਆਂ ਲੱਗਣ ਦੇ ਕਾਰਨ ਉੱਥੇ ਹੀ ਸ਼ਹੀਦੀ ਪਾ ਜਾਂਦੇ ਨੇ। ਭਾਈ ਮਾਨ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਪਿਆਰੇ ਸਿੱਖ ਸੀ, ਜਿਹੜੇ ਕਿ ਜੰਗਾਂ ਯੁੱਧਾਂ ਦੇ ਸਮੇਂ ਵੀ ਬਹੁਤ ਅੱਗੇ ਹੋ ਕੇ ਉਹਨਾਂ ਨੇ ਯੁੱਧ ਲੜੇ ਨੇ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਸਾਹਿਬ ਦੀ ਗੜ੍ਹੀ ਛੱਡੀ ਆ, ਤਾਂ ਉਦੋਂ ਵੀ ਤਿੰਨ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੀ, ਤਾਂ ਉਹਨਾਂ ਦੇ ਵਿੱਚੋਂ ਇੱਕ ਸੀਗੇ ਭਾਈ ਮਾਨ ਸਿੰਘ। ਤੇ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਜ਼ਖਮੀ ਹਾਲਤ ਵਿੱਚ ਸੀ, ਤਾਂ ਉਦੋਂ ਵੀ ਉਹਨਾਂ ਨੂੰ ਭਾਈ ਮਾਨ ਸਿੰਘ ਜੀ ਨੇ ਹੀ ਦੇਖਿਆ ਸੀ। ਇਸ ਤਰ੍ਹਾਂ ਜ਼ੋਰਾਵਰ ਸਿੰਘ ਦੀ ਉਮਰ ਭਾਵੇਂ ਹਲੇ 11 ਵਰ੍ਹਿਆਂ ਦੀ ਹੀ ਸੀ, ਪਰੰਤੂ ਉਹਨਾਂ ਦੇ ਵਿੱਚ ਇੰਨਾ ਹੌਸਲਾ ਤੇ ਬਹਾਦਰੀ ਭਰੀ ਹੋਈ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਛਤਰ ਛਾਇਆ ਦੇ ਹੇਠ ਪਲੇ ਹੋਣ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਤੇ ਉਹਨਾਂ ਦਾ ਅਪਮਾਨ ਕਿਵੇਂ ਜਰ ਸਕਦੇ ਸੀ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਅਪਮਾਨ ਕਰਨ ਵਾਲੇ ਵਿਰੋਧੀਆਂ ਨੂੰ ਖਤਮ ਕਰਦੇ ਹੋਏ ਭਾਈ ਜ਼ੋਰਾਵਰ ਸਿੰਘ ਜੀ ਸ਼ਹੀਦੀ ਪਾ ਗਏ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਜ਼ੋਰਾਵਰ ਸਿੰਘ ਦੀ ਸ਼ਹਾਦਤ ਦੇ ਬਾਰੇ ਪਤਾ ਲੱਗਦਾ ਗਾ, ਤਾਂ ਉਹ ਪੂਰੇ ਸਿੱਖ ਰਸਮਾਂ ਰਿਵਾਜਾਂ ਦੇ ਅਨੁਸਾਰ ਗੰਭੀਰੀ ਨਦੀ ਦੇ ਕਿਨਾਰੇ ਉੱਪਰ ਹੀ ਉਹਨਾਂ ਦਾ ਅੰਤਿਮ ਸੰਸਕਾਰ ਕਰਦੇ ਨੇ। ਇਸ ਤਰ੍ਹਾਂ ਗੁਰੂ ਕਾਲ ਦੇ ਸਮੇਂ ਦੇ ਦੌਰਾਨ ਜ਼ੋਰਾਵਰ ਸਿੰਘ ਨੂੰ ਆਖਰੀ ਸ਼ਹੀਦ ਮੰਨਿਆ ਗਿਆ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਪਾਲਕ ਪੁੱਤਰ ਜ਼ੋਰਾਵਰ ਸਿੰਘ ਬਹੁਤ ਹੀ ਬਹਾਦਰੀ ਤੇ ਦਲੇਰੀ ਦੇ ਨਾਲ ਦੁਸ਼ਮਣਾਂ ਦਾ ਸਾਹਮਣਾ ਕਰਦਾ ਹੋਇਆ ਸ਼ਹਾਦਤ ਪਾ ਗਿਆ। ਇਸ ਤਰ੍ਹਾਂ ਜ਼ੋਰਾਵਰ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਪਾਲਕ ਪੁੱਤਰ ਹੋਣ ਦਾ ਮਾਣ ਪ੍ਰਾਪਤ ਹੋਇਆ ਹੈ। ਸੋ ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਪਾਲਕ ਪੁੱਤਰ ਜ਼ੋਰਾਵਰ ਸਿੰਘ, ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਾਹਿਬਜ਼ਾਦਿਆਂ ਦੀ ਤਰ੍ਹਾਂ ਹੀ ਪਿਆਰ ਕਰਦੇ ਸੀ ਤੇ ਜ਼ੋਰਾਵਰ ਸਿੰਘ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਪਿਤਾ ਮੰਨਦਾ ਸੀ ਤੇ ਬਹੁਤ ਪਿਆਰ ਕਰਦਾ ਸੀ। ਇਸੇ ਤਰ੍ਹਾਂ ਦੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਹੋਰ ਵੀਡੀਓ ਨੂੰ ਸੁਣਨ ਦੇ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਜੇਕਰ ਤੁਸੀਂ ਸਾਨੂੰ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਸੁਪਰ thanks ਵੀ ਭੇਜ ਸਕਦੇ ਹੋ। ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।